ਆਉਣ ਕਰਕੇ ਤਾਪਮਾਨ ਦੇ ਵਿੱਚ ਕਾਫੀ ਗਿਰਾਵਟ ਆਈ ਸੀ ਤੇ ਉੱਥੇ ਹੀ 3-4 ਦਿਨਾਂ ਤੋਂ ਲਗਾਤਾਰ ਤਾਪਮਾਨ ਵੱਧਦਾ ਹੋਇਆ ਦਿਖਾਈ ਦੇ ਰਿਹਾ। ਸੋ Gurdaspur ਦੀ ਗੱਲ ਕਰੀਏ ਤਾਂ ਅੱਜ ਦੁਪਹਿਰ ਦਾ ਤਾਪਮਾਨ 40 ਡਿਗਰੀ ਸੈਲਸੀਅਸ ਦੇ ਕਰੀਬ ਨੋਟ ਕੀਤਾ ਗਿਆ। ਇਸ ਹੀਟ ਵੇਵ ਕਾਰਨ ਜਿੱਥੇ ਕਿ ਸੜਕਾਂ ਤੇ ਸੁੰਨਾਪਨ ਛਾਇਆ ਹੋਇਆ, ਲੋਕ ਘਰੋਂ ਨਿਕਲਣ ਤੋਂ ਗੁਰੇਜ਼ ਕਰ ਰਹੇ ਹਨ, ਉੱਥੇ ਹੀ ਦੁਕਾਨਦਾਰੀ ਤੇ ਵੀ ਅਸਰ ਹੋ ਰਿਹਾ। ਦੂਜੇ ਪਾਸੇ ਗੱਲ ਧਾਰਮਿਕ ਸਥਾਨਾਂ ਦੀ ਕਰੀਏ ਤਾਂ ਧਾਰਮਿਕ ਸਥਾਨਾਂ ਤੇ ਵੀ ਸ਼ਰਧਾਲੂਆਂ ਦੀ ਗਿਣਤੀ ਦਿਨੋ ਦਿਨ ਘਟ ਰਹੀ ਹੈ।
ਪੰਜਾਬ ਦੇ ਵਿੱਚ ਗਰਮੀ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਜੇ ਗੱਲ Gurdaspur ਦੀ ਕਰੀਏ ਤਾਂ Gurdaspur ਵਿੱਚ ਵੀ ਕਾਫੀ ਗਰਮੀ ਪੈ ਰਹੀ ਹੈ। ਅੱਜ ਦੀ ਗੱਲ ਕਰੀਏ ਤਾਂ ਅੱਜ ਟੈਂਪਰੇਚਰ 40 ਡਿਗਰੀ ਤੱਕ ਪਹੁੰਚ ਚੁੱਕਿਆ ਹੈ, ਜਦਕਿ ਕੁਝ ਦਿਨਾਂ ਪਹਿਲਾਂ ਜਦੋਂ ਝੱਖੜ ਹਨੇਰੀਆਂ ਚੱਲਦੀਆਂ ਸੀ, ਬਾਰਿਸ਼ ਵੀ ਹੋਈ ਸੀ, 36-37 ਡਿਗਰੀ ਦੇ ਕਰੀਬ ਤਾਪਮਾਨ ਨੋਟ ਕੀਤਾ ਜਾਂਦਾ ਸੀ। ਇਸ ਵੇਲੇ ਗਰਮੀ ਦੇ ਦਿਨਾਂ ਵਿੱਚ ਧਾਰਮਿਕ ਸਥਾਨਾਂ ਤੇ ਵੀ ਰੌਣਕ ਘਟ ਗਈ ਹੈ, ਸ਼ਰਧਾਲੂਆਂ ਦਾ ਆਉਣਾ ਘਟ ਗਿਆ। ਇਸ ਵੇਲੇ ਧਾਰਮਿਕ ਸਥਾਨ ਪੰਡੋਰੀ ਧਾਮ ਤੇ, ਸ਼ਹਿਰ ਦਾ ਜੋ ਪ੍ਰਮੁੱਖ ਧਾਰਮਿਕ ਸਥਾਨ ਹੈ Gurdaspur ਦਾ, ਉੱਥੇ ਖੜੇ ਹਾਂ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਬਹੁਤ ਘੱਟ ਸ਼ਰਧਾਲੂ ਨਜ਼ਰ ਆ ਰਹੇ ਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਔਰ ਗਰਮੀ ਦੇ ਵਿੱਚ ਲੋਕ ਧਾਰਮਿਕ ਸਥਾਨਾਂ ਤੇ ਵੀ ਆਣਾ ਘੱਟ ਕਰ ਦਿੰਦੇ ਆ। ਹਾਲਾਂਕਿ ਸਵੇਰੇ ਔਰ ਸ਼ਾਮ ਨੂੰ ਇੱਥੇ ਰੌਣਕ ਦੇਖੀ ਜਾਂਦੀ ਹੈ ਕਿਉਂਕਿ ਦੂਰੋਂ ਦੂਰੋਂ ਲੋਕ ਆਉਂਦੇ ਆ ਔਰ ਪੂਰੇ ਵਿਸ਼ਵ 'ਚ ਮਾਨਤਾ ਹੈ ਇਸ ਧਾਰਮਿਕ ਸਥਾਨ ਦੀ। ਔਰ ਸੜਕਾਂ ਦੀ ਗੱਲ ਕਰੀਏ ਤਾਂ ਸੜਕਾਂ ਤੇ ਵੀ ਸੁੰਨਾਪਨ ਛਾਇਆ ਹੋਇਆ ਹੈ। ਲੋਕ ਇਸ ਗਰਮੀ 'ਚ ਘਰੋਂ ਨਿਕਲਣ ਤੋਂ ਗੁਰੇਜ਼ ਕਰਦੇ ਨੇ ਤੇ ਜਦੋਂ ਤਾਪਮਾਨ 40 ਡਿਗਰੀ ਜਾਂ ਉਸ ਤੋਂ ਵੱਧ ਜਾਂਦਾ ਹੈ ਤਾਂ ਹੀਟ ਵੇਵ ਅਨਾਉਂਸ ਕਰ ਦਿੱਤੀ ਜਾਂਦੀ ਹੈ, ਲੂ ਅਨਾਉਂਸ ਕਰ ਦਿੱਤੀ ਜਾਂਦੀ ਹੈ ਕਿ ਲੂ ਚੱਲ ਰਹੀ ਹੈ ਤੇ ਇਸ ਤੋਂ ਬਚਾਅ ਕਰਨ ਦੀ ਵੀ ਸਿਹਤ ਵਿਭਾਗ ਵੱਲੋਂ ਲਗਾਤਾਰ ਐਡਵਾਈਜ਼ਰੀਆਂ ਜਾਰੀ ਕੀਤੀਆਂ ਜਾਂਦੀਆਂ। ਮੌਸਮੀ ਫਲ ਖਾਣ ਲਈ ਕਿਹਾ ਜਾਂਦਾ, ਹਦਵਾਣਾ, ਤਰਬੂਜ, ਖਰਬੂਜਾ ਆਦਿ ਫਲ ਖਾਣ ਲਈ ਕਿਹਾ ਜਾਂਦਾ ਔਰ ਨਿੰਬੂ ਪਾਣੀ ਦੀ ਵੱਧ ਤੋਂ ਵੱਧ ਵਰਤੋਂ ਕਰਨ ਲਈ ਕਿਹਾ ਜਾਂਦਾ ਔਰ ਠੰਡਾ ਪਾਣੀ ਪੀਣ ਤੋਂ ਬਚਣ ਦੀ ਸਲਾਹ ਦਿੱਤੀ ਜਾਂਦੀ ਹੈ, ਨਾਰਮਲ ਪਾਣੀ ਪੀਣ ਦੀ ਸਲਾਹ ਦਿੱਤੀ ਜਾਂਦੀ ਹੈ ਔਰ ਹੋਰ ਵੀ ਕਈ ਐਡਵਾਈਜ਼ਰੀਆਂ ਜਾਰੀ ਕੀਤੀਆਂ ਜਾਂਦੀਆਂ, ਜਿੱਦਾਂ ਬਿਨਾਂ ਕੰਮ ਤੋਂ ਘਰੋਂ ਨਾ ਨਿਕਲੋ ਔਰ ਜੇ ਨਿਕਲਣਾ ਹੀ ਪਏ ਤਾਂ ਸਿਰ ਤੇ ਕੱਪੜਾ ਰੱਖ ਕੇ ਘਰੋਂ ਨਿਕਲੋ। ਇਹੋ ਜਿਹਾ ਸਿਹਤ ਵਿਭਾਗ ਵੱਲੋਂ ਨਸੀਹਤਾਂ ਦਿੱਤੀਆਂ ਜਾਂਦੀਆਂ, ਹਦਾਇਤਾਂ ਦਿੱਤੀਆਂ ਜਾਂਦੀਆਂ। ਜੇ ਧਾਰਮਿਕ ਸਥਾਨਾਂ ਦੀ ਗੱਲ ਕਰੀਏ ਤਾਂ ਧਾਰਮਿਕ ਸਥਾਨਾਂ ਤੇ ਵੀ ਬਹੁਤ ਘੱਟ ਲੋਕ ਨਜ਼ਰ ਆ ਰਹੇ ਹੈ। ਗਰਮੀ 'ਚ ਦੁਕਾਨਦਾਰਾਂ ਦਾ ਕੀ ਹਾਲ ਹੈ ਔਰ ਹੋਰ ਲੋਕ ਕੀ ਸੋਚਦੇ ਨੇ ਗਰਮੀ ਬਾਰੇ, ਇਸ ਬਾਰੇ ਲੋਕਾਂ ਨਾਲ ਗੱਲਬਾਤ ਵੀ ਕਰਾਂਗੇ। ਕਿੱਧਰੋਂ ਆਏ ਹੋ?
ਆਏ ਜੀ, ਫੇਰ ਲਾ ਕੇ ਜੀ।
ਗਰਮੀ ਬੜੀ ਹੈ।
ਗਰਮੀ ਤੇ ਭਾਰੀ ਹੈਗੀ ਹੈ ਜੀ।
ਕੀ ਕੰਮ ਕਰਦੇ ਹੋ? ਪੰਡੋਰੀ ਰਹਿੰਦੇ ਹੋ?
ਹਾਂਜੀ।
ਗਰਮੀ 'ਚ ਫਿਰ ਕੀ ਕੀ ਕੰਮਕਾਜ ਚੱਲਦੇ ਆ ਠੀਕ ਤਰ੍ਹਾਂ?
ਕੰਮ ਕਾਰ ਭਾਜੀ ਹੈ ਨਹੀਂ ਜੀ, ਗਰਮੀ ਬੜੀ ਹੈ ਤੇ ਲੋਕੀ ਘਰੋਂ ਬਾਹਰ ਹੀ ਨਹੀਂ ਨਿਕਲਦੇ ਤੇ ਤਰਬੂਜ ਖਾਈ ਜਾਓ ਤੇ ਘਰ ਜਾ ਕੇ ਬੈਠੀ ਜਾਓ ਬਸ।
ਜਿੱਦਾਂ ਧਾਰਮਿਕ ਸਥਾਨ ਹੈ ਤੇ ਦੇਖਿਆ ਗਿਆ ਕਿ ਸ਼ਰਧਾਲੂ ਬਹੁਤ ਜ਼ਿਆਦਾ ਦੂਰੋਂ ਦੂਰੋਂ ਆਉਂਦੇ ਆ, ਲੇਕਿਨ ਅੱਜ ਕੱਲ ਸਵੇਰੇ ਸ਼ਾਮ ਹੀ ਆਉਂਦੇ ਹੋਣਗੇ ਫਿਰ ਗਰਮੀ ਕਾਰਨ।
ਗੱਲ ਇਦਾਂ ਵਾ ਕਿ ਤੁਹਾਡੇ ਸਾਹਮਣੇ ਹੀ ਆ ਧੁੱਪ ਕਿੰਨੀ ਹੈ ਤੇ ਦੁਪਹਿਰੀ ਤੇ ਮੁਸ਼ਕਲ ਹੀ ਲੱਗਦਾ, ਸ਼ਾਮੀ ਹੁੰਦੀ ਹੈ ਭੀੜ।
ਹਾਂ, ਸ਼ਾਮੀ ਤੇ ਸਵੇਰੇ ਆਉਂਦੇ ਤੇ ਜਿਹੜੇ ਦੂਰੋਂ ਦੂਰੋਂ ਆਉਂਦੇ ਆ, ਉਹੀ ਆਉਂਦੇ ਹੋਣਗੇ ਇਸ ਵੇਲੇ ਤੇ।
ਸ਼ਾਮੀ ਤੇ ਸਵੇਰੇ, ਹਾਂਜੀ। ਇਹ ਹੁਣ ਸ਼ਾਮ ਨੂੰ ਹੀ ਪਤਾ ਲੱਗਦਾ ਜੀ, ਦੂਰ ਜਿਹਾ ਜਾਂ ਚਲੋ ਜਿਹੜੇ ਲਾਗੇ ਛਾਗੇ ਵਾਲੇ ਉਹ ਤੇ ਸ਼ਾਮਾਂ ਨੂੰ ਰੌਣਕ ਲੱਗੀ ਹੁੰਦੀ ਹੈ ਪੂਰੀ।
ਹਾਂ, ਕੋਲਡ ਡਰਿੰਕ ਦੇ, ਆਈਸਕ੍ਰੀਮ ਦੇ ਦੁਕਾਨਦਾਰ ਵੀ ਸਾਡੇ ਨਾਲ ਮੌਜੂਦ ਹੈ, ਇਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕੀ ਹਾਲ ਹੈ ਦੁਕਾਨਦਾਰੀ ਦਾ ਇਸ ਵੇਲੇ। ਰਾਮ ਰਾਮ ਜੀ, ਕੀ ਹਾਲ ਹੈ ਦੁਕਾਨਦਾਰੀ ਦਾ? ਗਰਮੀ ਬਹੁਤ ਪੈ ਰਹੀ ਹੈ।
ਗਰਮੀ ਤੇ ਬਹੁਤ ਜ਼ਿਆਦਾ ਜੀ, 2-4 ਦਿਨ ਦਾ ਜਿਹੜਾ ਗਰਮੀ ਦਾ ਪ੍ਰਕੋਪ ਵੱਧ ਗਿਆ ਤੇ ਰਹੀ ਕਸਟਮਰ ਦੀ ਕਮੀ ਹੈ ਮਾਰਕੀਟ 'ਚ, ਬਹੁਤ ਜ਼ਿਆਦਾ ਕਮੀ ਹੈ, ਗਾਹਕ ਤੇ ਲੱਭਦਾ ਹੀ ਨਹੀਂ। ਵੈਸੇ ਵੀ ਦੁਪਹਿਰ ਦੇ ਟਾਈਮ ਜਿਹੜਾ ਇੱਕਾ ਦੁੱਕਾ ਕਸਟਮਰ ਆ ਕੋਈ ਆ ਜਾਂਦਾ, ਪਰ ਗਰਮੀ ਦੇ ਕਾਰਨ ਜਿਹੜੇ ਆ ਲੋਕੀ ਉਹ ਚਿੰਤਿਤ ਆ, ਕਿਉਂਕਿ ਗਰਮੀ ਯਕਦਮ ਵਧੀ।
ਕੁਝ ਦਿਨ ਪਹਿਲੇ ਬਾਰਿਸ਼ ਵੀ ਹੋਈ ਹੈ ਤੇ ਤੂਫਾਨ ਵਗੈਰਾ ਵੀ ਚੱਲੇ, ਹਨੇਰੀਆਂ ਵੀ ਚੱਲੀ ਹੈ, ਟੈਂਪਰੇਚਰ ਇੱਕਦਮ ਘਟ ਗਿਆ ਸੀ। ਹੁਣ ਹੌਲੀ ਹੌਲੀ ਵੱਧ ਗਿਆ, ਫਿਰ ਤੋਂ ਇੱਕਦਮ 40 ਡਿਗਰੀ ਦੇ ਕਰੀਬ ਪਹੁੰਚ ਗਿਆ ਔਰ 50 ਪਾਰ ਕਰਨ ਦੀ ਉਮੀਦ ਹੈ ਇਸ ਵਾਰ।
ਬਿਲਕੁਲ ਜੀ ਬਿਲਕੁਲ, ਕਿਉਂਕਿ ਕੋਈ 10 ਕੁ ਦਿਨ ਪਹਿਲਾਂ ਜਿਹੜਾ 10 ਤੋਂ 15 ਦਿਨ ਪਹਿਲੇ, 2 ਹਫ਼ਤੇ ਪਹਿਲੇ ਜਿਹੜਾ ਟੈਂਪਰੇਚਰ ਡਾਊਨ ਸੀਗਾ, ਬਾਰਿਸ਼ਾਂ ਹੋਣ ਕਾਰਨ ਹਨੇਰੀ ਤੂਫਾਨ ਵੀ ਆਏ, ਉਹਦੇ ਕਾਰਨ ਵੀ ਥੋੜਾ ਜਿਹੜਾ ਮੌਸਮ 'ਚ ਫਰਕ ਪਿਆ ਸੀ। ਪਰ ਇਹ 4-5 ਦਿਨ ਤੋਂ ਜਿਹੜਾ ਆ ਗਰਮੀ ਹੈ ਜਿਹੜੀ 40 ਪਲੱਸ ਹੈ ਵੇਲੇ, ਮੇਰੇ ਖਿਆਲ ਅੱਜ ਦਾ ਜਿਹੜਾ ਸਾਡਾ ਇੱਥੋਂ ਦਾ ਟੈਂਪਰੇਚਰ ਸ਼ੋਅ ਕਰ ਰਿਹਾ ਉਹ 41 ਪਲੱਸ, 40 ਪਲੱਸ ਹੀ ਹੋਏਗਾ। ਤੇ ਬਿਲਕੁਲ ਜੀ ਡੈਫੀਨੇਟਲੀ ਕਿ ਜਿਹੜਾ ਟੈਂਪਰੇਚਰ ਹੈ ਇਸ ਵਾਰ 50 ਪਾਰ ਕਰੇਗਾ ਜਿੱਦਾਂ ਦੇ ਹਾਲਾਤ ਹੈ, ਕਿਉਂਕਿ ਯਕਦਮ ਗਰਮੀ ਦਾ ਹੋਣਾ ਵੀ ਇੱਕ ਟੈਂਪਰੇਚਰ ਨੂੰ ਬੜਾਵਾ ਦੇਣ ਵਾਲੀ ਗੱਲ ਹੋ।
ਦੁਨੀਆ 'ਚ ਮਸ਼ਹੂਰ ਹੈ ਪੰਡੋਰੀ ਧਾਮ, ਮੇਨ ਧਾਰਮਿਕ ਇਲਾਕਾ ਜ਼ਿਲ੍ਹਾ ਗੁਰਦਾਸਪੁਰ ਦਾ। ਲੱਗਦਾ ਕਿ ਬਾਹਰ ਦੇ ਸ਼ਰਧਾਲੂ ਤੇ ਲੋਕਲ ਸ਼ਰਧਾਲੂ ਤੇ ਚਲੋ ਦੁਪਹਿਰ ਨੂੰ ਨਿਕਲਦਾ ਨਹੀਂ, ਲੇਕਿਨ ਬਾਹਰੋਂ ਜਿਹੜੇ ਆਉਂਦੇ ਉਹ ਤੇ ਸਵੇਰੇ ਚੱਲ ਪੈਂਦੇ ਘਰੋਂ।
ਹਾਂ ਜੀ ਬਿਲਕੁਲ ਬਿਲਕੁਲ, ਕਿਉਂਕਿ ਦੇਖੋ ਜਿਹੜੇ ਦਰਬਾਰ ਸ਼੍ਰੀ ਪੰਡੋਰੀ ਧਾਮ ਟੂਰਿਸਟ ਆਉਂਦੇ ਆ, ਘੁੰਮਣ ਆਉਂਦੇ ਆ, ਜਿਹੜੇ ਸੇਵਕ ਆ ਸਾਡੇ ਇੱਥੋਂ ਦੇ, ਪਬਲਿਕ ਜਿਹੜੀ ਆਉਂਦੀ ਹੈ ਨਤਮਸਤਕ ਹੋਣ ਲਈ, ਉਹਦਾ ਜਿਹੜਾ ਕਾਫੀ ਪ੍ਰਭਾਵ ਪਿਆ। ਤਕਰੀਬਨ ਉਹ ਸੇਵਕ ਆ ਜਿਹੜੇ ਮਾਰਨਿੰਗ ਜਾਂ ਈਵਨਿੰਗ ਦੇ ਆਉਂਦੇ ਆ।
ਵੀਕਐਂਡ ਤੇ ਬਹੁਤ ਲੋਕ ਆਉਂਦੇ, ਬਾਹਰੋਂ ਵੀ ਆਉਂਦੇ, ਦੂਰੋਂ ਦੂਰੋਂ ਆਉਂਦੇ ਆ, ਉਹਦੇ ਤੇ ਵੀ ਕੋਈ ਅਸਰ ਪਿਆ?
ਬਿਲਕੁਲ ਜੀ, ਜਿਹੜਾ ਗਰਮੀ ਦਾ ਅਸਰ ਪਿਆ, ਤਕਰੀਬਨ ਸੰਡੇ ਨੂੰ ਲੋਕੀ ਥੋੜੀ ਸੰਖਿਆ ਵੱਧ ਜਾਂਦੀ ਹੈ, ਕਿਉਂਕਿ ਲੋਕਾਂ ਨੂੰ ਇੱਕ ਤੇ ਛੁੱਟੀ ਹੁੰਦੀ ਆ ਤੇ ਲੋਕੀ ਨਿਕਲਣਾ ਵੀ ਚਾਹੁੰਦੇ ਆ ਵੀ ਚਲੋ ਗੁਰੂ ਮਹਾਰਾਜ ਦੇ ਦਰਸ਼ਨ ਕਰ ਆਈਏ, ਨਤਮਸਤਕ ਹੋ ਆਈਏ। ਉਹਦੇ ਨਾਲ ਸੈਚਰਡੇ ਸੰਡੇ ਨੂੰ ਜਿਹੜੀ ਆ ਉਹ ਸੰਖਿਆ ਥੋੜੀ ਵੱਧ ਜਾਂਦੀ ਹੈ।
ਤੇ ਆਪਣੇ ਜਿਹੜੇ ਲਾਗੇ ਛਾਗੇ ਇਲਾਕੇ ਆ, ਤਾਲੀਪੁਰ ਹੋ ਗਿਆ, ਪੰਡੋਰੀ ਹੋ ਗਿਆ, ਦੁਕਾਨਦਾਰੀ ਸਾਰੀ ਸ਼ਰਧਾਲੂਆਂ ਦੇ ਸਿਰ ਤੇ ਹੈ। ਨੈਚੁਰਲੀ ਦੁਕਾਨਦਾਰੀ ਤੇ ਵੀ ਫਰਕ ਪਿਆ ਹੋਏਗਾ।
ਬਹੁਤ ਜ਼ਿਆਦਾ ਜੀ। ਸਾਡੀ ਜਿੰਨੀ ਵੀ ਤਾਲਪੁਰ ਪੰਡੋਰੀ ਦੀ ਮਾਰਕੀਟ ਹੈ, ਮੰਦਿਰ ਤੇ ਦਰਬਾਰ ਸ਼੍ਰੀ ਪੰਡੋਰੀ ਧਾਮ ਤੇ ਨਿਰਭਰ ਕਰਦੀ ਹੈ, ਕਿਉਂਕਿ ਟੂਰਿਸਟ ਆਉਂਦੇ ਆ, ਖਰੀਦਦਾਰੀ ਕਰਦੇ ਆ ਤੇ ਲੋਕਾਂ ਦੀ ਜਿਹੜੀ ਰੋਜੀ ਰੋਟੀ ਚੱਲਦੀ ਆ। ਤੇ ਤੁਸੀਂ ਇਸ ਚੀਜ਼ ਨੂੰ ਮੰਨ ਕੇ ਚੱਲੋ ਕਿ ਜਿਹੜਾ ਕੋਲਡ ਡਰਿੰਕ ਦਾ ਜਾਂ ਆਈਸਕ੍ਰੀਮ ਦਾ ਕੰਮ ਹੈ, ਬਿਜ਼ਨਸ ਹੈ, ਇਹਦੇ ਤੇ ਤਕਰੀਬਨ ਜ਼ਿਆਦਾ ਨਹੀਂ 100 ਚੋਂ ਲਾ ਲਓ ਵੀ 30% ਕੰਮ ਹੈ ਵੇਲੇ।
ਆਈਸਕ੍ਰੀਮ ਕਾਫੀ ਜ਼ਿਆਦਾ
ਕਾਫੀ ਜ਼ਿਆਦਾ ਫਰਕ ਪਿਆ, ਤਕਰੀਬਨ ਮਤਲਬ ਕਸਟਮਰ ਹੈ ਹੀ ਨਹੀਂ ਹੈ।
ਐਕਸਪੀਰੀਅੰਸ ਦੇ ਨਾਤੇ ਕੀ ਸਲਾਹ ਦੇਣਾ ਚਾਹੋਗੇ ਜਿਹੜੇ ਗਰਮੀ 'ਚ ਬਾਹਰ ਨਿਕਲਦੇ ਆ ਉਹਨਾਂ ਨੂੰ?
ਮੈਂ ਤੇ ਕਹਾਂਗਾ ਜੀ ਸੇਫਟੀ ਜਿਹੜੀ ਫਸਟ ਹੈ, ਅਗਰ ਤੁਸੀਂ ਘਰੋਂ ਨਿਕਲਦੇ ਹੋ ਤੇ ਜ਼ਰੂਰੀ ਹੈ ਕੋਈ ਦੁਪੱਟਾ, ਕੈਪ ਜਾਂ ਉੱਦਾਂ ਦੀ ਕੋਈ ਚੀਜ਼ ਓੜ੍ਹ ਕੇ ਆਓ, ਐਨਕ ਐਰਾ ਵਗੈਰਾ ਯੂਜ਼ ਕਰੋ, ਗਰਮੀ ਤੋਂ ਬਚੋ, ਨਿੰਬੂ ਪਾਣੀ ਦਾ ਇਸਤੇਮਾਲ ਕਰੋ।
ਨਿੰਬੂ ਪਾਣੀ ਦਾ ਇਸਤੇਮਾਲ।
ਬਾਕੀ ਫਲੇਵਰ ਕਾਫੀ ਹੈ ਮਾਰਕੀਟ 'ਚ, ਹੁਣ ਤੇ ਫਲ ਫਰੂਟ ਵੀ ਕਾਫੀ ਹੈ, ਹਦਵਾਣਾ ਹੋ ਗਿਆ, ਤਰਬੂਜ ਹੋ ਗਿਆ, ਖੀਰਾ ਹੋ ਗਿਆ, ਇਹਨਾਂ ਦਾ ਸੇਵਨ ਕਰੋ ਕਿਉਂਕਿ ਇਹਨਾਂ 'ਚ ਪਾਣੀ ਦੀ ਮਾਤਰਾ ਕਾਫੀ ਹੁੰਦੀ ਹੈ ਤੇ ਜ਼ਰੂਰੀ ਹੈ ਕਿ ਇਹਨਾਂ ਚੀਜ਼ਾਂ ਦਾ ਸੇਵਨ ਕਰੋ ਤੇ ਆਪਣੇ ਘਰ 'ਚ ਗਰਮੀ ਤੋਂ ਸੁਰੱਖਿਅਤ ਰਹੋ।
ਤੇ ਬਿਲਕੁਲ ਜੀ, ਜਿੱਥੇ ਗਰਮੀ ਨਾਲ ਬਾਜ਼ਾਰਾਂ ਵਿੱਚ ਸੁੰਨਾਪਨ ਦੇਖਿਆ ਜਾ ਰਿਹਾ, ਉੱਥੇ ਧਾਰਮਿਕ ਸਥਾਨਾਂ ਤੇ ਵੀ ਰੌਣਕਾਂ ਘਟੀਆਂ ਨੇ, ਸ਼ਰਧਾਲੂਆਂ ਦੀ ਗਿਣਤੀ ਘਟੀ ਹੈ, ਲੇਕਿਨ ਆਉਣ ਵਾਲੇ ਦਿਨਾਂ 'ਚ ਹੋਰ ਗਰਮੀ ਪਏਗੀ ਤਾਂ ਉਸ ਵੇਲੇ ਵੀ ਸੁੰਨਾਪਨ ਦੇਖਣ ਨੂੰ ਮਿਲੇਗਾ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India News Punjab.